ਤਾਂ ਫਿਲਹਾਲ ਅਸੀਂ ਮੌਜੂਦ ਹਾਂ ਉਸ ਟੋਲ ਪਲਾਜ਼ੇ ਤੇ, ਜਿਹੜਾ TollPlaza ਲੋਕ ਕਹਿੰਦੇ ਆ ਕਿ ਸੜਕ ਕੰਪਲੀਟ ਹੋਣ ਤੋਂ ਪਹਿਲਾਂ ਹੀ ਚੱਲ ਚੁੱਕਿਆ ਹੈ। ਪੰਜਾਬ ਦਾ ਮੈਂ ਕਹਿੰਦਾ ਅਨੋਖਾ TollPlaza ਹੈ, ਜਿਹੜਾ ਹਜੇ ਸੜਕ ਦੱਸਦੇ ਆ ਵੀ ਕੰਪਲੀਟ ਨਹੀਂ ਹੋਈ ਔਰ ਟੋਲ ਪਲਾਜ਼ੇ ਦੀ ਸ਼ੁਰੂਆਤ ਕਰ ਦਿੱਤੀ ਗਈ ਆ। ਇਹ ਤਸਵੀਰ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰਚੀਆਂ ਕੱਟੀਆਂ ਜਾ ਰਹੀਆਂ ਨੇ, ਗੱਡੀਆਂ ਆਉਂਦੀਆਂ ਨਜ਼ਰ ਆ ਰਹੀਆਂ ਨੇ, ਤੁਸੀਂ ਪਰਲੇ ਪਾਸੇ ਵੀ ਵੇਖ ਸਕਦੇ ਜੇ। ਔਰ ਸਭ ਤੋਂ ਵੱਡੀ ਗੱਲ, ਟੋਲ ਤਾਂ ਸ਼ੁਰ- ਸ਼ੁਰੂਆਤ ਹੋ ਚੁੱਕੀ ਆ, ਲੇਕਿਨ ਇੱਧਰ ਬੋਰਡ ਦੇ ਉੱਪਰ ਨਜ਼ਰ ਮਾਰ ਲਓ, ਬੋਰਡ ਦੇ ਉੱਪਰ ਹਜੇ ਤੱਕ ਇਹਨਾਂ ਦੇ ਰੇਟ ਵੀ ਜਿਹੜੇ ਨੇ ਉਹ ਨਹੀਂ ਲਿਖੇ ਹੋਏ। ਹਜੇ ਰੇਟ ਜਿਹੜੇ ਨੇ ਉਹ ਵੀ ਨਹੀਂ ਲਿਖੇ, ਲੇਕਿਨ ਟੋਲ ਦੀ ਸ਼ੁਰੂਆਤ ਕਰ ਦਿੱਤੀ ਗਈ ਆ। ਇਹ ਤੁਸੀਂ ਨਜ਼ਰ ਮਾਰ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਫ਼, ਇਹ ਉਹ TollPlaza ਏ ਜਿਹੜੇ ਅ, ਟੋਲ ਪਲਾਜ਼ੇ ਦੀ ਸੜਕ ਬਣਨ ਤੋਂ ਪਹਿਲਾਂ ਹੀ ਦੱਸਦੇ ਆ ਕਿ ਬੰਦ ਅ, ਜਿਹੜਾ ਅ, ਸੜਕ ਬਣਨ ਤੋਂ ਪਹਿਲਾਂ ਹੀ ਜਿਹੜਾ TollPlaza ਚਲਾ ਦਿੱਤਾ ਗਿਆ ਹੈ। ਇੱਧਰ ਅ, ਨਜ਼ਰ ਮਾਰ ਸਕਦੇ ਹੋ ਕਿ ਜਿਹੜੀਆਂ ਅ, ਪਰਚੀਆਂ ਕੱਟੀਆਂ ਜਾ ਰਹੀਆਂ ਨੇ, ਅ, ਜਿਹੜਾ ਰੋਕ ਕੇ ਲੋਕਾਂ ਤੋਂ ਅ, ਪਰਚੀਆਂ ਕੱਟਣ ਦੀ ਗੱਲ ਕੀਤੀ ਜਾ ਰਹੀ ਹੈ। ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜੇ ਪਾਸੇ ਸਾਹਮਣੇ ਵੀ ਨਜ਼ਰ ਮਾਰ ਲਓ ਤੁਸੀਂ ਕਿ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਨੇ, ਗੱਡੀਆਂ ਵਾਲੇ ਅ, ਦੇਖੇ ਜਾ ਸਕਦੇ ਨੇ। ਤਾਂ ਅ, ਗੱਲਬਾਤ ਵੀ ਕਰਦੇ ਹਾਂ ਇੱਕ ਮਿੰਟ। ਤਾਂ ਫਿਲਹਾਲ ਜਿਹੜੇ ਲੋਕ ਨੇ ਉਹ ਇੱਥੋਂ ਪਰਚੀਆਂ ਕਟਾ ਕਟਾ ਕੇ ਲੰਘਦੇ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੀ ਸੜਕ ਆ, ਸੜਕ ਦੱਸਦੇ ਆ ਕਿ ਹਜੇ ਕੰਪਲੀਟ ਤੱਕ ਨਹੀਂ ਹੋਈ, ਲੇਕਿਨ ਇਸ ਨੂੰ ਜਿਹੜਾ ਰੋਡ ਆ, ਅ, ਜਿਹੜਾ ਟੋਲ ਆ, ਉਸ ਨੂੰ ਪਹਿਲਾਂ ਚਲਾ ਦਿੱਤਾ ਗਿਆ। ਇਹ ਫਿਰੋਜ਼ਪੁਰ ਦਾ ਜਿਹੜਾ ਇਹ ਟੋਲ ਅ, ਪਲਾਜ਼ਾ ਦੱਸਿਆ ਜਾ ਰਿਹਾ, ਇੱਥੋਂ ਦੇ ਜੀ ਤੁਸੀਂ? ਇਹ TollPlaza ਕਹਿੰਦੇ ਪਹਿਲਾਂ ਹੀ ਚੱਲ ਪਿਆ।
ਅਜੇ ਫਲਾਈਓਵਰ ਹੀ ਬਣਨ ਵਾਲਾ ਸੁਧਾਰੇ ਦਾ, ਉਹ ਕੰਪਲੀਟ ਨਹੀਂ ਹੋਇਆ।
ਹਾਂ, ਤੇ ਸੜਕ ਤਾਂ ਸਾਰੀ ਟੁੱਟੀ ਪਈ ਕਹਿੰਦੇ।
ਹਾਂ, ਸੜਕ ਵੀ ਟੁੱਟੀ ਹੈ।
ਹੈਂ, ਸਾਰੀ ਟੁੱਟੀ ਹੈ ਜੀ?
ਟੁੱਟੀ ਟੁੱਟੀ ਨਾ।
ਬਣੀ ਨਹੀਂ ਅਜੇ ਤੇ ਇਹ ਪੂਰੀ ਕੰਪਲੀਟ ਨਹੀਂ ਹੋਈ।
ਇਹ ਅੱਜ ਇਹ ਅੱਜ ਸ਼ੁਰੂ ਹੋ ਗਿਆ ਹੈ।
ਅੱਜ ਕੀਤਾ?
ਹਾਂ, ਅੱਜ ਪਹਿਲਾ ਦਿਨ।
ਅੱਜ ਪਹਿਲਾ ਦਿਨ ਆ। ਪਰਚੀਆਂ 'ਚ ਕੱਟ ਰਹੇ ਨੇ ਹੈ?
ਕੱਟ ਰਹੇ ਨੇ, ਕੱਟ ਰਹੇ ਨੇ, ਹਾਂ।
ਹਾਂ, ਤਾਂ ਬਿਲਕੁਲ ਅ, ਜਿਹੜੇ ਇੱਥੇ ਲੋਕ ਵੀ ਨੇ ਪਿੰਡ ਦੇ, ਉਹਨਾਂ ਦੇ ਨਾਲ ਵੀ ਅ, ਗੱਲਬਾਤ ਕਰਨ ਦੀ ਜ਼ਰੂਰ ਅ, ਜਿਹੜੀ ਕੋਸ਼ਿਸ਼ ਆ ਉਹ ਵੀ ਕਰਾਂਗੇ। ਅ, ਬਾਕੀ ਅ, ਗੱਲਬਾਤ ਕਰਨ ਦੇ ਅ, ਕੋਸ਼ਿਸ਼ ਕਰਦੇ ਆ।
ਭਾਈ ਸਾਈਡ ਤੇ ਲਾਣਾ ਮੈਂ।
ਬਾਈ ਜੀ, ਇਧਰ ਮਾੜੀ ਸਾਈਡ ਤੇ ਲਾ ਲਿਓ। ਅ, ਤਾਂ ਤੁਹਾਨੂੰ ਇਹ ਗੱਲ ਵੀ ਇਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਅ, ਲੋਕਾਂ ਦੇ ਟੋਲ ਕੱਟੇ ਜਾ ਰਹੇ ਨੇ, ਜਿਨ੍ਹਾਂ ਤੋਂ ਟੋਲ ਲਿਆ ਜਾ ਰਿਹਾ, ਉਹਨਾਂ ਨੂੰ ਪੁੱਛਾਂਗੇ ਕਿ ਸੜਕ ਦੀ ਹਾਲਤ ਕਿਵੇਂ ਦੀ ਆ, ਕਿਸ ਤਰ੍ਹਾਂ ਦੀ ਸੜਕ ਆ, ਪੈਸੇ ਲਏ ਜਾ ਰਹੇ ਨੇ। ਬਈ ਟੋਲ ਕੱਟ ਰਹੇ ਨੇ, ਕਹਿੰਦੇ ਵੀ ਅੱਜ ਸ਼ੁਰੂ ਕੀਤਾ, ਸੜਕ ਕਹਿੰਦੇ ਅਜੇ ਬਣੀ ਨਹੀਂ।
ਭਾਜੀ ਬੜਾ ਹੀ ਅੱਗੇ ਹੀ ਪੰਜ ਮਿੰਟ ਹੋਏ ਪਹਿਲਾਂ ਲੰਘ ਕੇ ਗਏ ਆ, ਬੜਾ ਹੀ ਗਲਤ ਕਰਦੇ ਪਏ ਆ।
ਹੂੰ
ਹੁਣ ਕਹਿੰਦੇ ਵੀ ਪਾਸ ਬਣੂਗਾ।
ਸੜਕ ਟੁੱਟੀ ਕਹਿੰਦੇ ਸਾਰੀ ਅਜੇ
ਹਾਂ, ਸੜਕ ਸਾਰੀ ਤੁਹਾਡੇ ਸਾਹਮਣੇ ਵੇਖੋ ਫਿਰੋਜ਼ਪੁਰ ਤੱਕ ਕਿੱਥੇ ਅੱਧੀ ਸੜਕ ਬਣੀ ਹੈ ਜੇ।
ਬਣੀ ਨਹੀਂ ਹਜੇ। ਲੱਗਦਾ ਫਿਰ ਗੁੰਡਾਗਰਦੀ ਆ।
ਗੁੰਡਾਗਰਦੀ ਹੈ ਭਾਈ, ਸ਼ਰੇਆਮ ਗੁੰਡਾਗਰਦੀ ਹੈ।
ਕਿੰਨੇ ਪੈਸੇ ਹੁਣ ਲੈ ਰਹੇ ਨੇ ਪਰਚੀ ਦੇ?
ਪਰਚੀ ਦਾ ਤੇ ਗੱਲ ਨਹੀਂ ਹੋਈ, ਕਹਿੰਦੇ ਪਾਸ ਬਣੂਗਾ। ਆਪਣਾ ਪਿੰਡ ਲੋਕਲ ਹੀ ਆਵੇ ਮਗਰ ਹੀ ਆ।
ਅੱਛਾ, ਲੋਕਲ ਦਾ ਕਹਿੰਦੇ ਪਾਸ ਅੱਜ ਹੀ ਚੱਲਿਆ।
ਹਾਂ, ਲੋਕਲ ਹੀ ਆ ਤੇ ਨਹੀਂ ਕਰਨੇ ਅੱਡੇ ਦਾ ਇਕੱਲਾ ਸ਼ੂਟ ਇਹਦੇ, ਬਾਕੀ ਪਿੰਡਾਂ ਤੋਂ ਨੇੜੇ ਨੇੜੇ ਪਰਚੀ ਲੱਗੂਗੀ।
ਅੱਛਾ, ਇਹ ਕਿਹੜੇ ਪਿੰਡ 'ਚ ਲੱਗਾ ਟੋਲ?
ਤੇ ਇਹ ਪਿੰਡ ਹਰਫ ਕੀ ਲੱਗਾ ਟੂਲੀ। ਹਾਂਜੀ ਹਾਂਜੀ, ਅੱਜ ਹੀ ਚਲਾਇਆ ਹੁਣੇ, ਮੈਂ ਨਾ ਸੁਬਾਹ ਹੀ ਮਾਰਨਿੰਗ ਚਲਾਇਆ।
ਅੱਛਾ, ਤੇ ਇਹ ਅੱਜ ਹੀ ਕਹਿੰਦੇ ਚਲਾਇਆ ਗਿਆ? ਹੂੰ
ਅੱਗੇ ਲੰਘ ਕੇ ਗਏ, ਕੋਈ ਚੱਕਰ ਨਹੀਂ ਲੰਘਾਇਆ ਆ।
ਅੱਛਾ,
ਹੁਣ ਉਹ ਵਰਕਰ ਕਹਿ ਰਿਹਾ ਸੀ ਮਤਲਬ ਕਿ ਨਹੀਂ ਲੰਘਣ ਦੇਣਾ ਚਾਹੀਦਾ, ਮਤਲਬ ਹਰਫ ਨੂੰ ਇਕੱਲੀ ਛੂਟ ਆ।
ਤੇ ਬਾਕੀ ਦੇਖੋ ਕੀ ਕਰਦੇ ਹੁਣ, ਆਪਣੇ ਕਿਸਾਨ ਵੀ ਆਏ ਹੋਏ ਆ ਤੇ ਗੱਲ ਕਰਦੇ।
ਹਾਂ, ਬਿਲਕੁਲ ਬਿਲਕੁਲ। ਤਾਂ ਤਾਜ਼ਾ ਤਾਜ਼ਾ ਇਹ ਟੋਲ ਚਲਾਇਆ ਹੈ ਅੱਜ, ਹੁਣੇ ਹੀ ਕਹਿੰਦੇ ਚੱਲਿਆ ਇਹ ਟੋਲ, ਪਰ ਹਾਲਾਤ ਸੜਕ ਦੇ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਿੰਦੇ ਆ ਕਿ ਸੜਕ ਬਣੀ ਨਹੀਂ ਪਰ ਟੋਲ ਚਾਲੂ ਆ। ਇਹ ਵੀ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਹੋ ਰਿਹਾ, ਭਾਰਤ ਦੇ ਵਿੱਚ ਹੀ ਪਹਿਲੀ ਵਾਰ ਹੋ ਰਿਹਾ ਹੋਏਗਾ ਕਿ ਸੜਕ ਹਜੇ ਕੰਪਲੀਟ ਨਹੀਂ ਹੋਈ, ਲੋਕ ਪਹਿਲਾਂ ਗੱਡੀਆਂ ਤੜਵਾਉਂਦੇ ਟੋਲ ਤੱਕ ਪਹੁੰਚਣ ਔਰ ਫਿਰ ਇੱਥੇ ਆ ਕੇ ਰੁਪਈਏ ਦੇਣ। ਕਹਿੰਦੇ ਘੰਟਾ ਕੁ ਪਹਿਲਾਂ ਨਹੀਂ ਚੱਲਦਾ ਸੀ ਇਹ। ਬਾਈ ਜੀ, ਕਦੋਂ ਕੁ ਚੱਲਿਆ ਹੈਗਾ ਟੋਲ?
ਭਾਜੀ ਗਿਆਰਾਂ ਕੁ ਵਜੇ ਚੱਲਿਆ।
ਗਿਆਰਾਂ ਵਜੇ।
ਹਾਂਜੀ।
ਤੇ ਅੱਜ ਪਹਿਲਾ ਦਿਨ, ਤੇ ਕਿਹਦੇ ਅੰਡਰ ਆਉਂਦਾ ਇਹ ਟੋਲ?
ਹਾਂਜੀ ਹਾਂਜੀ। ਆਵੇ ਭਾਜੀ ਹੋਰੀ ਬਾਹਰ ਹੀ ਖੜ੍ਹੇ ਆ।
ਹੈਗਾ ਮਾਲਕ ਤੁਹਾਡੇ ਤੇ?
ਹਾਂਜੀ ਹਾਂਜੀ।
ਤਾਂ ਬਿਲਕੁਲ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਬਾਈ ਜੀ ਇਹ ਇੱਥੋਂ ਦੇ ਜੇ, ਤੇ ਤੁਹਾਡਾ ਕੀ ਕਹਿਣਾ ਹੈਗਾ, ਇਹ ਟੋਲ ਤੁਸੀਂ ਕਹਿੰਦੇ ਵੀ ਚੱਲ ਪਿਆ ਪਹਿਲਾਂ ਹੀ?
ਹਾਂਜੀ ਹਾਂਜੀ, ਲੋਕਲ ਆਰਫ ਕੇ। ਸਾਨੂੰ ਟੋਲ ਤੋਂ ਜਿਹੜੀ ਚਲੋ ਪਰੇਸ਼ਾਨੀ ਉਹ ਵੱਖਰੀ ਗੱਲ ਆ, ਜਾਂ ਜਦੋਂ ਚੱਲੇਗਾ। ਜਿੰਨਾ ਚਿਰ ਰੋਡ ਨਹੀਂ ਕੰਪਲੀਟ ਹੁੰਦਾ, ਅਸੀਂ ਚਾਹੁੰਦੇ ਕਿ ਓਨਾ ਚਿਰ ਟੋਲ ਨਾ ਚੱਲੇ। ਜਾ ਕੇ ਵੇਖਿਆ ਜਾਵੇ, ਸੁਧਾਰੇ ਪਿੰਡ ਦੇ ਕੋਲ ਅਜੇ ਫਲਾਈਓਵਰ ਪੰਜ ਪਰਸੈਂਟ ਵੀ ਨਹੀਂ ਬਣਿਆ, ਮੱਲਾਂ ਵਾਲੇ ਗੰਦ ਵੱਜਾ ਪਿਆ। ਜਦੋਂ ਤੱਕ ਰੋਡ ਕੰਪਲੀਟ ਨਹੀਂ ਹੁੰਦਾ, ਓਨਾ ਚਿਰ ਅਸੀਂ ਨਾ ਚੱਲਣ ਦੇਣਾ, ਨਾ ਹੀ ਚੱਲਣਾ ਚਾਹੀਦਾ।
ਉਹਨਾਂ ਚਿਰ ਲੀਗਲ ਚਲਾ ਹੀ ਨਹੀਂ ਸਕਦੇ ਜੀ ਇਹ।
ਠੀਕ ਹੈ, ਇਹ ਵਿਖਾ ਦੇਣ ਕਿ ਜਿੰਨੇ ਰੋਡ ਤੋਂ ਕੰਪਲੀਟ ਤੋਂ ਪਹਿਲਾਂ ਕਿਵੇਂ ਟੋਲ ਚੱਲ ਸਕਦਾ।
ਹੂੰ ਹੂੰ
ਸਾਡੇ ਮੱਲਾਂ ਵਾਲੇ ਦੇ ਸੀਵਰੇਜ ਸਾਰੇ ਬਣਨ ਵਾਲੇ ਪਏ ਨੇ।
ਠੀਕ ਹੈ,
ਹੂੰ
ਸੁਧਾਰੇ ਵਾਲਾ ਫਲਾਈਓਵਰ ਜਿਹੜਾ ਉਹ ਬਿਲਕੁਲ ਹੀ ਅਜੇ ਸਟਾਰਟ ਇਹਨਾਂ ਕੀਤਾ ਜੀ ਬਣਾਉਣਾ, ਉਸ ਤੋਂ ਬਾਅਦ ਕਿਵੇਂ, ਉਸ ਤੋਂ ਪਹਿਲੇ ਕਿਵੇਂ ਟੋਲ ਚਲਾ ਸਕਦੇ ਨੇ?
ਹੂੰ ਹਾਂ ਬਿਲਕੁਲ, ਸਾਫ ਸੁਥਰਾ ਚਾਹੀਦਾ ਸਭ ਕੁਝ।
ਇਹਨਾਂ ਕੋਲੇ ਅਲਾਊਡ ਹੀ ਨਹੀਂ ਜੀ ਕੇਸ। ਫਿਰ ਇੱਕ ਚੀਜ਼, ਅਸੀਂ ਆਪਣੇ ਪਿੰਡਾਂ ਦੀ ਬਾਅਦ ਚ ਗੱਲ ਕਰਾਂਗੇ। ਜਿਹੜੇ ਕਹਿ ਰਹੇ ਨੇ ਵੀ ਜਿਹੜੇ ਪਿੰਡ ਦੀ ਜ਼ਮੀਨ ਦੇ ਵਿੱਚ ਟੋਲ ਬਣਿਆ ਹੈ, ਅਸੀਂ ਉਹਨਾਂ ਕੱਲਿਆਂ ਨੂੰ ਟੋਲ ਮਾਫ ਕਰਾਂਗੇ। ਪੰਜ ਕਿਲੋਮੀਟਰ ਤਾਂ ਲੀਗਲ ਹੈ ਜੀ, ਪੰਜ ਕਿਲੋਮੀਟਰ ਤੱਕ ਤਾਂ
ਹੂੰ
ਕਿਉਂਕਿ ਇੱਥੇ ਇੱਕ ਮੇਨ ਮਾਰਕੀਟ ਆ ਆਰਫ ਕੇ, ਮੰਨ ਲਓ
ਮਾਫ ਹੈਗੇ ਹੀ ਨੇ।
ਹਾਂ
ਇੱਥੋਂ ਲੋਕਲ ਨੇੜੇ ਦੇ ਸਾਰੇ ਪਿੰਡਾਂ ਦੇ ਵਿੱਚੋਂ ਦੁਕਾਨਦਾਰ ਡੇਲੀ ਆਉਂਦੇ ਆ, ਡੇਲੀ ਅਪ ਡਾਊਨ। ਅਸੀਂ ਤਾਂ ਫਿਰ ਟੋਲ ਹੀ ਦਿਆਂਗੇ ਇਹਨਾਂ ਨੂੰ, ਆਪਦੇ ਘਰੇ ਤਾਂ ਕੋਈ ਦੁਕਾਨਦਾਰ ਕੁਝ ਨਹੀਂ ਲੈ ਕੇ ਜਾਊਗਾ।
ਇੱਕ ਚੀਜ਼ ਅੱਜ ਹੋਰ ਕਹਿ ਰਹੇ ਨੇ ਜੀ, ਇਹ ਇਹ ਕਹਿ ਰਹੇ ਨੇ ਜੇ ਸਾਡਾ ਫਲਾਈਓਵਰ ਨਹੀਂ ਬਣਿਆ ਤੇ ਅਸੀਂ ਉਸ ਦੀ ਉਸ ਦੀ ਜਗ੍ਹਾ ਤੇ ਪਰਚੀ ਤੀਹ ਰੁਪਏ ਲੈ ਰਹੇ ਹਾਂ। ਜੇ ਤੀਹ ਰੁਪਏ ਪਰਚੀ ਇਹ ਲੈ ਰਹੇ ਨੇ, ਉਹਦੇ ਵਿੱਚ ਇੱਕ ਫਾਟਕ ਆਉਂਦਾ ਹੀ ਰਸਤੇ 'ਚ ਮੱਲਾਂ ਵਾਲੇ ਤੋਂ ਅੱਗੇ।
ਪਰਚੀ ਘਟਾ ਕੇ ਕਹਿੰਦੇ ਲੈ ਰਹੇ ਆ, ਤੇ ਫਿਰ ਇਹਨਾਂ
ਹਾਂ, ਕਹਿੰਦੇ ਅਸੀਂ ਗੱਲ,
ਇਹ ਵੀ ਨਵਾਂ ਹੀ ਆ।
ਨੂੰ ਕਹਿਣਾ ਸੀ ਟੋਲ ਪਹਿਲਾਂ ਪਹਿਲਾਂ ਟੋਲ ਲਾ ਲੈਣਾ ਸੀਗਾ ਸੜਕ ਬਣਨ ਤੋਂ।
ਇੱਕ ਮਿੰਟ, ਮੈਨੂੰ ਮੈਨੂੰ ਗੱਲ ਪੂਰੀ, ਮੈਨੂੰ ਪੂਰਾ ਪੂਰਾ ਪੂਰੀ ਗੱਲ। ਇਹ ਕਹਿੰਦੇ ਵੀ ਅਸੀਂ ਤੀਹ ਰੁਪਏ ਪਰਚੀ ਲੈ ਰਹੇ ਹਾਂ, ਜਿਹੜਾ ਰਸਤੇ 'ਚ ਫਾਟਕ ਆਉਂਦਾ, ਫਾਟਕ ਤੇ ਅਸੀਂ ਅੱਧਾ ਪੌਣਾ ਘੰਟਾ ਰੁਕਦੇ ਹਾਂ, ਫਿਰ ਅਸੀਂ ਇਹਨਾਂ ਦੇ ਨੌਕਰ ਹਾਂ ਵੀ ਅਸੀਂ ਉੱਥੇ ਜਾ ਕੇ ਇਹਨਾਂ ਦੇ ਖੜੇ ਰਹੀਏ? ਜ਼ਿਮੀਂਦਾਰ ਨੂੰ ਹੋਰ ਕੋਈ ਕੰਮ ਨਹੀਂ? ਟੋਲ ਹਾਂ, ਅਸੀਂ ਫਿਰ ਗੁਨਾਹਗਾਰ ਹਾਂ ਜੇ ਇਹਨਾਂ ਦਾ ਫਲਾਈਓਵਰ ਚਾਲੂ ਹੋਵੇ ਤੇ ਅਸੀਂ ਆਣ ਕੇ ਇਹਨੂੰ ਰੋਕੀਏ।
ਹੂੰ ਮਾਲਕ ਕਿਹੜੇ ਨੇ ਇਹਨਾਂ ਦੇ ਜੀ?
ਜਦੋਂ ਇਹਨਾਂ ਦਾ ਉਹ ਖੜੇ ਆ ਜੀ ਪਿੱਛੇ, ਗੱਲ ਕਰੋ ਉਹਨਾਂ ਨਾਲ।
ਕਿਹੜੇ ਹੋ ਸਰਦਾਰ ਜੀ?
ਹਾਂਜੀ।
ਤਾਂ ਬਿਲਕੁਲ ਇੱਥੇ ਟੋਲ ਮਾਲਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਇਹ ਤੁਹਾਡੇ ਅੰਡਰ ਹੈ ਜੀ ਬਾਈ ਜੀ ਟੋਲ ਇਹ ਤੁਹਾਡਾ ਜੀ?
ਹਾਂਜੀ,
ਅੱਛਾ, ਇਹ ਕਦੋਂ ਬਾਈ ਕਹਿੰਦੇ ਅੱਜ ਚੱਲਿਆ ਇਹ?
ਅੱਜ ਹੀ ਚੱਲਿਆ ਜੀ, ਬਸ ਹੁਣੇ ਥੋੜ੍ਹੀ ਦੇਰ ਹੀ ਹੋਈ ਹੈ ਚਲਾਈ ਨੂੰ।
ਤੇ ਜਿਵੇਂ ਕਥਿਤ ਦੋਸ਼ ਨੇ ਲੋਕਾਂ ਦੇ ਕਿ ਹਜੇ ਕੰਪਲੀਟ ਹੀ ਨਹੀਂ ਹੋਈ ਰੋਡ, ਕਹਿੰਦੇ ਮੱਲਾਂ ਵਾਲੇ ਵੀ ਪਾਣੀ ਖੜਾ ਤੇ ਪੁਲ ਵੀ ਨਹੀਂ ਬਣਿਆ ਉੱਥੇ ਸੁਧਾਰੇ ਵਾਲਾ, ਪਹਿਲਾਂ ਹੀ ਚਲਾਤਾ।
ਇੱਕ ਸੈਕਿੰਡ ਮਾੜਾ ਜਿਹਾ, ਇੱਕ ਮਿੰਟ, ਉਹਨਾਂ ਦੀ ਕਾਲ ਹੀ ਆ ਰਹੀ ਜੀ ਐਨ ਐਚ ਮੈਂ ਕਰ ਲਾਂ। ਹੈਲੋ।
ਬਿਲਕੁਲ, ਤਾਂ ਹਾਈ ਜਿਹੜੀ ਇਹਨਾਂ ਦੀ ਅਥਾਰਟੀ ਆ, ਜਿਨ੍ਹਾਂ ਦੇ ਅੰਡਰ ਕਹਿੰਦੇ ਵੀ ਇਹ ਟੋਲ ਆਉਂਦਾ, ਉਹਨਾਂ ਦੇ ਨਾਲ ਫੋਨ ਤੇ ਗੱਲ ਵੀ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਦੋਸ਼ ਕਥਿਤ ਇਹ ਲੱਗਦੇ ਨਜ਼ਰ ਆ ਰਹੇ ਨੇ ਕਿ ਹਜੇ ਮੱਲਾਂ ਵਾਲੇ ਦੇ ਵਿੱਚ ਵੀ ਬਹੁਤ ਸਾਰਾ ਪਾਣੀ ਤੇ ਗੰਦਗੀ ਆ, ਕੰਪਲੀਟ ਨਹੀਂ। ਇੱਕ ਪੁਲ ਵੀ ਆ ਸੁਧਾਰੇ ਵਾਲਾ ਦੱਸਦੇ ਆ ਲੋਕ, ਉਹ ਵੀ ਕੰਪਲੀਟ ਨਹੀਂ, ਲੇਕਿਨ ਟੋਲ ਪਹਿਲਾਂ ਹੀ ਚਲਾ ਦਿੱਤਾ ਗਿਆ। ਇਹ ਵੀ ਇਤਿਹਾਸ ਦੇ ਵਿੱਚ ਸ਼ਾਇਦ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਹੋਵੇਗਾ। ਔਰ ਹਜੇ ਟੋਲ ਵੀ ਕੰਪਲੀਟ ਨਹੀਂ, ਬੋਰਡਾਂ ਦੇ ਉੱਪਰ ਰੇਟ ਵੀ ਨਹੀਂ ਲੱਗੇ। ਔਰ ਕੁਝ ਕੁ ਲੋਕ ਤਾਂ ਇਹ ਦੱਸਦੇ ਆ ਕਿ ਅਸੀਂ ਘੰਟਾ ਕੁ ਪਹਿਲਾਂ ਲੰਘੇ ਸੀ ਪਰ ਸਾਨੂੰ ਕਿਸੇ ਨੇ ਰੋਕਿਆ ਨਹੀਂ, ਪਰ ਹੁਣ ਅਸੀਂ ਜਦੋਂ ਘੰਟੇ ਕੁ ਬਾਅਦ ਲੰਘੇ ਆ ਤਾਂ ਸਾਨੂੰ ਰੋਕਿਆ ਜਾ ਰਿਹਾ। ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਜਿੰਨਾ ਰੇਟ ਇਸ ਟੋਲ ਦਾ ਹੁੰਦਾ ਏ ਉਸ ਤੋਂ ਘੱਟ ਰੇਟ ਜਿਹੜਾ ਉਹ ਲਿਆ ਜਾ ਰਿਹਾ, ਕਿਉਂਕਿ ਪੁਲ ਨਹੀਂ ਬਣਿਆ, ਉਸ ਪੁਲ ਦਾ ਰੇਟ ਘਟਾਇਆ ਜਾ ਰਿਹਾ। ਇਹ ਲੋਕ ਇੱਥੋਂ ਦੇ ਕਥਿਤ ਤੌਰ ਤੇ ਦੋਸ਼ ਲਾਉਂਦੇ ਨਜ਼ਰ ਆ ਰਹੇ ਨੇ। ਪਰ ਫਿਲਹਾਲ ਦੀ ਘੜੀ ਇਉਂ ਦੀ ਤਿਉਂ ਟੋਲ ਤੇ ਗੱਡੀਆਂ ਆ ਰਹੀਆਂ ਨੇ, ਟੋਲ ਕੱਟਿਆ ਜਾ ਰਿਹਾ, ਗੱਡੀਆਂ ਲੰਘ ਰਹੀਆਂ ਨੇ। ਪਰ ਪਿੱਛੇ ਦੀ ਗੱਲ ਕਰੀਏ ਤਾਂ ਰੋਡ ਜਿਹੜੀ ਆ ਕਰੀਬ ਸਾਰੀ ਜਿਹੜੀ ਨਾਲ ਤਸਵੀਰ ਵੀ ਅਸੀਂ ਤੁਹਾਡੇ ਲਾ ਦਿਆਂਗੇ, ਕਿੱਥੋਂ ਕਿੱਥੋਂ ਦੀਆਂ ਵੀਡੀਓਜ਼ ਅਸੀਂ ਕਵਰ ਕੀਤੀਆਂ ਨੇ, ਬਣਾਈਆਂ ਨੇ, ਜਿਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਸੜਕਾਂ ਕਿੰਨੀਆਂ ਖਰਾਬ ਨੇ, ਕੀ ਹਾਲਾਤ ਨੇ ਸੜਕ ਦੇ। ਤਾਂ ਫਿਰ ਵੀ ਜਿਹੜਾ ਟੋਲ ਨੂੰ ਪਹਿਲਾਂ ਸ਼ੁਰੂਆਤ ਕਰਨੀ ਕਿਵੇਂ ਕੀਤੀ ਆ, ਕੀ ਕਾਰਨ ਨੇ, ਇਹ ਤਾਂ ਹੁਣ ਇਹੀ ਦੱਸ ਸਕਦੇ ਨੇ। ਤਾਂ ਹਾਂਜੀ ਦੱਸੋ,
ਅਸੀਂ ਇਹ ਚਾਹੁੰਦੇ ਆ ਸ਼ਾਨ ਅਮਨ ਸ਼ਾਂਤੀ ਨਾਲ ਇਹ ਟੋਲ ਬੰਦ ਕਰ ਦੇਣ। ਸਾਡੀ ਰਿਕਵੈਸਟ ਇਹਨਾਂ ਅੱਗੇ, ਅਸੀਂ ਨਹੀਂ ਚਾਹੁੰਦੇ ਕੋਈ ਸ਼ੋਰ ਸ਼ਰਾਬਾ ਹੋਵੇ। ਸਾਡੇ ਭਰਾ ਨੇ ਉਹ ਵੀ, ਸਾਰੇ ਆਪਾਂ ਜ਼ਿਮੀਂਦਾਰ ਭਰਾ, ਜਿੰਨਾ ਵੀਰਾਂ ਨੇ ਠੇਕਾ ਲਿਆ ਉਹ ਵੀ ਜ਼ਿਮੀਂਦਾਰ ਨੇ, ਪਰ ਨਹੀਂ ਕਾਨੂੰਨ ਦੇ ਦਾਇਰੇ ਤੇ ਚੱਲਣ।
ਹੋ ਸਕਦਾ ਕਿਸੇ ਕੋਈ ਕਾਨੂੰਨ ਉਹਨਾਂ ਕੋਲੇ ਹੋਵੇ ਜਿਹਦੇ ਤਹਿਤ ਉਹਨਾਂ ਨੇ ਚਾਲੂ ਕਰਤਾ ਹੋਵੇ।
ਹਾਂ, ਕੋਈ ਕਾਨੂੰਨ ਹੈਗਾ ਹੀ ਨਹੀਂ ਜੀ ਅੱਜ ਤੱਕ, ਅੱਜ ਤੱਕ ਬਣਿਆ ਹੀ ਨਹੀਂ ਜੀ।
ਤੁਸੀਂ ਕੀਤੀ ਗੱਲ ਉਹਨਾਂ?
ਤੁਹਾਡੇ ਕੋਲ ਲਾਜਵਾਬ ਨੇ ਜੀ ਉਹ ਇਸ ਟਾਈਮ।
ਤੁਸੀਂ ਦੱਸ ਦਿਓ, ਕੋਈ ਕੋਈ ਬੰਦਾ ਕੋਈ ਦੇਵੇ ਦੱਸੇ ਵੀ ਸਾਡੇ ਕੋਲੇ ਕਾਨੂੰਨ ਹੈਗਾ ਵੀ ਫਲਾਈਓਵਰ ਅਜੇ ਤੱਕ ਚਾਲੂ ਨਹੀਂ ਹੋਇਆ ਤੇ ਅਸੀਂ ਪਹਿਲੋਂ ਟੋਲ ਲਾ ਦਈਏ। ਰੋਡ ਹੀ ਨਹੀਂ ਕੰਪਲੀਟ ਜੀ ਸਰ, ਕਿਵੇਂ ਕਿਵੇਂ ਚਾਲੂ ਲਾ ਕਰ ਸਕਦੇ ਨੇ? ਕੋਈ ਚਾਲੂ ਕਰ ਹੀ ਨਹੀਂ ਸਕਦੇ। ਸਾਡੀ ਰਿਕਵੈਸਟ ਇਹਨਾਂ ਅੱਗੇ, ਭਰਾਵਾਂ ਅੱਗੇ ਬੇਨਤੀ ਏ, ਇਹ ਕੰਮ ਨਾ ਕਰਨ।
ਮਖੂ ਤਾਂ ਆਰਫ ਕੇ ਤੇ ਰੋਡ ਆ।
ਤੁਸੀਂ ਮਤਲਬ ਸਾਰੇ ਲੋਕਲ ਹੀ ਹੋ ਇੱਥੋਂ ਦੇ, ਮਤਲਬ ਟੋਲ ਵਾਲੇ ਵੀ ਲੋਕਲ ਹੀ ਨੇ?
ਲੋਕਲ ਆ ਜੀ ਸਾਡੇ। ਹਾਂ, ਬਾਕੀ ਇਹ ਕਹਿ ਰਹੇ ਨੇ ਵੀ ਅਸੀਂ ਪੰਜ ਐਸੀ ਐਸੇ ਪਿੰਡ ਨੂੰ ਹੀ ਅਸੀਂ ਪਾਸ ਦੇਵਾਂਗੇ। ਸਾਡੀ ਇਹ ਵੀ ਰਿਕਵੈਸਟ ਹੈ, ਉਹ ਉਹ ਸਾਡਾ ਮੁੱਦਾ ਹੈ, ਉਹ ਅਸੀਂ ਬਾਅਦ ਚ ਗੱਲ ਕਰਾਂਗੇ।
ਨਹੀਂ, ਉਹ ਤਾਂ ਇਹਨਾਂ ਦੀ ਵੈਬਸਾਈਟ ਤੇ ਗਾਈਡਲਾਈਨ ਲਿਖੀਆਂ ਹੁੰਦੀਆਂ, ਤੁਸੀਂ ਉਹਦੇ ਮੁਤਾਬਕ ਚੱਲ ਸਕਦੇ ਹੋ।
ਹਾਂ, ਉਹ ਉਹ ਬਾਅਦ ਚ ਉਹਦੇ ਬਾਰੇ ਅਸੀਂ ਕੋਈ ਗੱਲ ਨਹੀਂ ਕਰਦੇ। ਉਸ ਤੋਂ ਬਾਅਦ ਜੇ ਉਹ ਲੀਗਲ ਹੋਵੇਗਾ ਤੇ ਚੱਲ ਜੂਗਾ, ਨਾ ਹੋਊਗਾ ਜੇ ਸਾਡੇ ਕੋਲੋਂ ਬਣ ਜਾਣਗੇ ਤੇ ਅਸੀਂ ਬਣਾ ਲਾਂਗੇ, ਨਹੀਂ ਤੇ ਅਸੀਂ ਪਾਸ ਬਣਵਾ ਲਾਂਗੇ।
ਮੇਨ ਸੁੱਖ ਜੀ ਸਾਡਾ ਇਹੋ ਹੀ ਆ ਕਿ ਇਹ ਰੋਡ ਆਪਦਾ ਕੰਪਲੀਟ ਕਰਨ। ਸਾਨੂੰ ਟੋਲ ਤੋਂ ਚਲੋ ਜੋ ਹੈਗਾ ਇਹਨਾਂ ਵੀ ਖਰਚਾ ਕੀਤਾ, ਕੋਈ ਦਿੱਕਤ ਨਹੀਂ। ਇਹ ਆਪਦਾ ਰੋਡ ਕੰਪਲੀਟ ਕਰਨ, ਸ਼ਾਮ ਨੂੰ ਕਰ ਦੇਣ, ਸਵੇਰੇ ਟੋਲ ਚਲਾ ਦੇਣ।
ਹੂੰ
ਠੀਕ ਹੈ, ਅਸੀਂ ਪਹਿਲਾਂ ਆ ਕੇ ਵੇਖ ਕੇ ਮੰਨ ਲਓ ਕਲੀਅਰ ਕਰਕੇ ਗਏ ਕਿ ਵਾਕਈ ਚੱਲਦਾ ਪਿਆ, ਫਿਰ ਹੀ ਅਸੀਂ ਵੀਰਾਂ ਭਰਾਵਾਂ ਨੂੰ ਕਾਲ ਕੀਤੀ ਕਿ ਆ ਕੇ ਇਹਨੂੰ ਆਪਾਂ ਇੱਕ ਵਾਰੀ ਪੁੱਛੀਏ, ਦੱਸੀਏ, ਚਲੋ ਉਹ ਵੀ ਆਪਣੇ ਭਰਾ ਨੇ। ਬਸ ਸਾਨੂੰ ਕੋਈ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ।
ਇਹ ਇਹ ਗੱਲ ਕਹਿ ਰਹੇ ਨੇ,
ਸ਼ਾਮ ਨੂੰ ਪੁਲ ਬਣਾ ਦੇਣ, ਭਾਵੇਂ ਹਵਾਈ ਨਾਲ ਲਿਆ ਕੇ ਰੱਖ ਦੇਣ ਤੇ ਸਵੇਰੇ ਆਪਦਾ ਟੋਲ ਚਲਾ ਲੈਣ, ਕਿਸੇ ਨੂੰ ਕੋਈ।
ਨਹੀਂ, ਤੁਸੀਂ ਇਹਨਾਂ ਨਾਲ ਗੱਲ ਕੀਤੀ, ਆਪ ਗੱਲ ਕੀਤੀ ਆ?
ਅਸੀਂ ਆਏ ਸੀਗੇ, ਉਹਨਾਂ ਦਾ ਬਸ ਇਹ ਸੀਗਾ ਜਿਵੇਂ ਹੁਣ ਤੁਹਾਡੇ ਸਾਹਮਣੇ ਨੇ, ਤੁਹਾਨੂੰ ਕੋਈ ਲਾਜਵਾਬ ਨੇ, ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ ਤੁਹਾਨੂੰ।
ਕੀਤੀ ਹੈ ਜੀ, ਸਰਦਾਰ ਜੀ ਨਾਲੋਂ ਖੜੇ ਨੇ ਸਾਹਮਣੇ, ਉਹਨਾਂ ਨਾਲ ਗੱਲ ਕੀਤੀ ਹੈ। ਉਹ ਕਹਿੰਦੇ
ਨਹੀਂ, ਮੈਂ ਤਾਂ ਜਵਾਬ ਲੈ ਲੈਣਾ, ਤੁਹਾਨੂੰ ਕੋਈ ਜਵਾਬ ਮਿਲਿਆ?
ਠੀਕ ਹੈ, ਹਾਂ, ਸਾਨੂੰ ਕੋਈ ਜਵਾਬ ਨਹੀਂ।
ਸਾਨੂੰ ਉਹਨਾਂ ਨੇ ਇਹ ਕਿਹਾ ਵੀ ਅਸੀਂ ਪਰਚੀ ਤੁਹਾਨੂੰ ਤੀਹ ਰੁਪਏ ਦਿੰਨੇ ਪਏ ਆ ਜੀ।
ਕੀ ਕਰਤੀ ਐਵੇਂ ਤਾਂ ਹੁਣ
ਮੈਂ ਕਿਹਾ ਜੀ ਅਸੀਂ ਤੀਹ ਰੁਪਏ ਛੱਡ ਕੇ ਅਸੀਂ ਦਸ ਰੁਪਏ ਵੀ ਨਹੀਂ ਦਿੰਦੇ ਜਿੰਨਾ ਚਿਰ ਕੰਪਲੀਟ ਨਹੀਂ ਤੁਸੀਂ ਕਰਦੇ, ਉਹਨਾਂ ਚਿਰ ਅਸੀਂ ਕੋਈ ਪਰਚੀ ਨਹੀਂ ਦੇਵਾਂਗੇ, ਨਾ ਹੀ
ਕੰਪਲੀਟ ਨਹੀਂ, ਰੋਡ ਕੰਪਲੀਟ ਕਰੋ ਬਸ।
ਮੈਂ ਸਰ ਮੈਂ ਸਰ
ਕੋਈ ਲਾਊਡ ਦੇ।
ਕਿਸ
ਲੰਘਿਆ ਇੱਥੋਂ, ਲੰਘਿਆ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਅਸੀਂ ਲੋਕਲ ਹਾਂ, ਵੀ ਸਾਡਾ ਨਹੀਂ ਬਣਦਾ, ਆ ਜੇ ਨਾਲ ਸਾਹਮਣੇ ਇਹ ਜ਼ਮੀਨ ਮੇਰੀ ਹੈ, ਸਾਹਮਣੇ ਮੇਰਾ ਘਰ ਹੈ ਤੇ ਮੇਰਾ ਕਿਵੇਂ ਬਣਦਾ? ਕਹਿੰਦੇ ਨਹੀਂ ਤੁਹਾਡਾ ਬਣਦਾ, ਤੁਹਾਨੂੰ ਪਾਸ ਬਣਾਉਣਾ ਪੈਣਾ, ਤੁਸੀਂ ਬਾਹਲੀ ਗੱਲ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰ ਲਓ, ਮੈਂ ਇੰਚਾਰਜ ਹਾਂ ਇੱਥੋਂ ਦਾ। ਇੱਥੇ ਵੀਰ ਜੀ ਹੈਗੇ ਸੀ ਉਹ ਸਰਦਾਰ ਜੀ, ਉਹਨਾਂ ਕਿਹਾ ਵੀ ਮੈਂ ਇੱਥੋਂ ਦਾ ਇੰਚਾਰਜ ਹਾਂ, ਤੁਸੀਂ ਬਾਹਲੀ ਗੱਲ ਡੀਸੀ ਨਾਲ ਗੱਲ ਕਰ ਲਓ, ਡੀਸੀ ਸਾਹਿਬ ਨਾਲ ਗੱਲ ਕਰ ਲਓ, ਪੈਸੇ ਤੁਹਾਨੂੰ ਲੱਗਣੇ ਨੇ।
ਉਹ ਵੇ ਖੜੇ।
ਤੁਸੀਂ
ਤੁਸੀਂ ਡੀਸੀ ਸਾਹਿਬ ਨੂੰ ਫੋਨ ਲਾ ਲੈਣਾ ਸੀ ਇੱਥੇ,
ਉਹ ਸਰ ਮੈਂ ਇੱਥੋਂ ਮੁਨਾਸਿਬ ਨਹੀਂ ਸਮਝਿਆ ਵੀ ਮੈਂ ਇਕੱਲਾ ਸੀ।
ਉਦੋਂ ਫਿਰ ਇਕੱਲੇ ਸੀ ਇਹ, ਤਾਂ ਕਰਕੇ ਇਹਨਾਂ ਕਿਹਾ ਵੀ ਬੁਲਾ ਲਈਏ ਸਾਰੀ
ਪਹਿਲੋਂ
ਬਾਅਦ 'ਚ ਮੈਂ ਫਿਰ
ਸੰਗਤ ਨੂੰ।
ਇੱਥੇ ਵੀਰ ਜੀ ਮੁੰਡੇ ਵੀ ਬੜੇ ਸੀ, ਅਸੀਂ ਵੇਖ ਕੇ ਗਏ ਇੱਥੇ।
ਸਰ ਫਿਰ ਫਿਰ ਸਰ ਮੈਂ ਆਪਣਾ ਆਹ ਦੇਖੋ, ਮੈਂ ਆਧਾਰ ਕਾਰਡ ਕੱਢਿਆ, ਮੈਂ ਕਿਹਾ ਮੇਰਾ ਆਧਾਰ ਕਾਰਡ ਚੈੱਕ ਕਰੋ, ਮੈਂ ਮੇਰਾ ਆਧਾਰ ਕਾਰਡ ਚੈੱਕ ਕਰੋ ਵੀ ਆਰਫ ਕੇ ਪਿੰਡ ਦਾ ਮੈਂ ਰਹਿਣਾ।
ਜੇਬ ਚ ਪਾ ਲਓ।
ਫਿਰ ਇਹਨਾਂ ਨੇ ਤਕਰੀਬਨ ਮੈਨੂੰ ਇੱਥੇ ਦਸ ਮਿੰਟ ਰੋਕ ਕੇ ਫਿਰ ਮੈਨੂੰ ਮੈਂ ਇਹਨਾਂ ਨੂੰ ਆਖਿਆ, ਕਹਿੰਦਾ ਮੈਂ ਆਪਦੀ ਤੇ ਮਨੁੱਖਤਾ ਦੇ ਤੌਰ 'ਤੇ ਤੁਹਾਨੂੰ ਜਾਨ ਦੇ ਰਿਹਾ, ਬਾਕੀ ਲਾਊਡ ਨਹੀਂ ਹੈਗਾ ਤਾਂ ਵੀ ਇੱਥੇ ਹੁਣ ਤੁਹਾਨੂੰ ਬਿਨਾਂ ਪਰਚੀ ਤੋਂ ਤਾਂ ਪਰਚੀ ਤੁਹਾਨੂੰ ਪਾਸ ਬਣਾਉਣੇ ਪੈਣਗੇ, ਭਾਵੇਂ ਤੁਸੀਂ ਇੱਥੋਂ ਦੇ ਲੋਕਲ ਜੇ ਭਾਵੇਂ ਜੋ।
ਤਾਂ ਗੱਲ ਕਰ ਲੈਨੇ ਬਾਈ ਜੀ ਨਾਲ, ਫੋਨ ਅ, ਕੱਟਿਆ ਗਿਆ। ਬਾਈ ਜੀ, ਕੀ ਗੱਲ ਹੋਈ?
ਤੁਹਾਨੂੰ ਕਲੀਅਰ, ਤੁਹਾਨੂੰ ਸਹੀ ਇਨਫੋਰਮੇਸ਼ਨ ਦੇਣੀ, ਇੱਕ ਮਿੰਟ ਸਿਰਫ ਪੰਜ ਮਿੰਟ ਦਿਓ।
ਹਾਂਜੀ। ਹੂੰ ਤਾਂ ਫਿਲਹਾਲ ਇਨਫੋਰਮੇਸ਼ਨ ਅਗਰ ਮੈਨੂੰ ਇੰਜ ਲੱਗਦਾ ਵੀ ਇਹਨਾਂ ਕੋਲੇ ਆਪਦੇ ਕੋਲੇ ਹਜੇ ਇਨਫੋਰਮੇਸ਼ਨ ਹੈ ਨਹੀਂ, ਇਨਫੋਰਮੇਸ਼ਨ ਤੋਂ ਬਿਨਾਂ ਹੀ ਸ਼ਾਇਦ ਇਨਫੋਰਮੇਸ਼ਨ ਤੋਂ ਬਾਈ ਜੀ ਫਿਰ ਤੁਹਾਨੂੰ ਕੁਛ ਤਾਂ ਦੱਸੋ ਨਾ ਤੁਹਾਡੇ ਤੁਹਾਡੇ ਤੁਸੀਂ ਕੋਈ ਤਾਂ ਇਨਫ- ਦੱਸੋ ਫਿਰ।
ਜੀ ਟੋਟਲ ਇਨਫੋਰਮੇਸ਼ਨ ਹੈਗੀ ਆ, ਕਿਹੜੀ ਇਨਫੋਰਮੇਸ਼ਨ ਚਾਹੁੰਦੇ ਜੀ? ਨਹੀਂ ਦੱਸ ਕਿਹੜੀ ਚੀਜ਼ ਪੁੱਛਣਾ ਚਾਹੁੰਦੇ ਹੋ
ਇਹ ਕਹਿੰਦੇ ਵੀ ਇਹ ਕਹਿੰਦੇ ਵੀ ਸਾਡਾ ਟੋਲ ਪਹਿਲਾਂ ਚਲਾਤਾ, ਇਹ ਰੋਡ ਬਣੀ ਨਹੀਂ, ਇਹਨਾਂ ਤਾਂ ਦੱਸ ਦਿਓ।
ਕਿ ਰੋਡ ਕਿੱਥੋਂ ਨਹੀਂ ਬਣੀ ਜੀ?
ਮੱਲਾਂ ਵਾਲੇ ਦਾ ਇਲਜ਼ਾਮ ਲਾ ਰਹੇ ਨੇ ਇਹ।
ਦੇਖੋ ਦੇਖੋ ਜੀ, ਸਾਡੇ ਕੋਲੇ ਟੋਟਲ ਮਖੂ ਤੋਂ ਲੈ ਕੇ ਹਰਫ ਤੱਕ ਛੱਬੀ ਕਿਲੋਮੀਟਰ ਦਾ ਟੋਲ ਆ ਜੀ। ਅਗਲੀ ਟੋਲ ਰੋਡ ਦਾ ਉਹ ਬਣੀ ਆ ਚਾਹੇ ਨਹੀਂ ਬਣੀ, ਉਹਦੇ ਨਾਲ ਹਲੇ ਸਾਡਾ ਕੋਈ ਕਨੈਕਸ਼ਨ ਨਹੀਂਗਾ। ਅਸੀਂ ਸਿਰਫ ਇਹਦੀ ਗੱਲ ਕਰ ਰਹੇ ਆ ਜਿਹੜਾ ਸਾਨੂੰ ਜਿਹਦਾ ਅਸੀਂ ਟੈਂਡਰ ਲਿਆ।
ਸੁਧਾਰੇ ਵਾਲਾ ਕਾਹਤੋਂ ਨਹੀਂ ਬਣਿਆ ਜੀ ਪੁਲ ਹਜੇ?
ਉਹ ਸੁਧਾਰੇ ਵਾਲਾ ਟੋਲ ਅੱਜ ਜੇ ਤੁਸੀਂ ਸੁਧਾਰੇ ਵਾਲਾ ਟੋਲ ਲਾ ਕੇ ਅੱਜ ਤੀਹ ਰੁਪਏ ਲੱਗੇ ਨੇ ਜੀ ਇੱਥੇ, ਉਹ ਪੰਜਾਹ ਰੁਪਏ ਨੇ ਉਸੇ ਦੇਣੀ ਜਿਸ ਦਿਨ
ਅਸੀਂ ਪੰਜਾਹ ਕਿਹਾ
ਇੰਜ ਇੰਜ ਵੈਸੇ ਹੋ ਜਾਂਦਾ ਜੀ, ਇੰਜ ਵੈਸੇ ਹੋ ਜਾਂਦਾ ਹੁੰਦਾ ਵੀ ਰੇਟ ਘਟਾ ਦਈਏ ਆਪਾਂ, ਸੜਕ ਉਹਨਾਂ ਕੁ ਟੋਟਾ ਨਹੀਂ ਬਣਿਆ ਤਾਂ?
ਸੁਧਾਰੇ ਵਾਲਾ। ਸੁਣੋ ਸੁਣੋ ਮੇਰੀ ਮੇਰੀ ਗੱਲ ਸੁਣੋ ਜੀ। ਨਹੀਂ ਇਹ ਸਰ ਇਹ ਇਹ ਸਰ ਮੇਰੀ ਮੈਂ ਨਹੀਂ ਕਹਿ ਸਕਦਾ ਇਹਦੇ ਬਾਰੇ, ਕਿਉਂਕਿ ਐਨ ਐਚ ਆਈ ਦੀ ਉਹ ਜੋ ਰੂਲਸ ਨੇ ਉਹਨਾਂ ਦੇ, ਮੈਂ ਤਾਂ ਤੁਹਾਨੂੰ ਉਹ ਦੱਸ ਰਿਹਾ, ਸਮਝਦੇ ਹੋ
ਨਹੀਂ, ਮੱਲਾਂ ਵਾਲਾ ਵੀ ਤਾਂ ਸਾਰਾ ਉਵੇਂ ਪਿਆ ਨਾ, ਮੱਲਾਂ ਵਾਲਾ ਜਿਹੜਾ ਬਾਜ਼ਾਰ ਹੈ ਉਹ ਸਾਰਾ ਉਵੇਂ ਪਿਆ ਜੀ,
ਕੀ ਉਹਦੇ ਵਿੱਚ ਨਹੀਂ ਜੀ?
ਲਓ ਜੀ, ਦੇਖੋ ਜਾ ਕੇ ਜੇਸੀਬੀਆਂ ਲੱਗੀਆਂ ਹੋਈਆਂ, ਅਜੇ ਸੀਵਰੇਜ ਚੱਲ ਰਿਹਾ ਕੰਮ, ਸੀਵਰੇਜ।
ਸਾਰੇ ਸੜਕ ਅਜੇ ਅਨਕੰਪਲੀਟ ਆ।
ਉਹ ਤੁਹਾਨੂੰ ਮੈਂ ਤਾਂ ਹੀ ਕਹਿ ਰਿਹਾ ਵੀ ਮੈਨੂੰ ਪੰਜ ਮਿੰਟ ਦਿਓ, ਮੈਂ ਇਸੇ ਕਰਕੇ ਐਨ ਐਚ ਆਈ ਵਾਲਿਆਂ ਨਾਲ ਗੱਲ ਕਰ ਰਿਹਾ ਵੀ ਉਹ ਕੀ ਕਹਿਣਾ ਚਾਹੁੰਦੇ ਆ। ਜੋ ਵੀ ਉਹ ਕਹਿਣਗੇ ਤੁਹਾਨੂੰ ਸਹੀ ਇਨਫੋਰਮੇਸ਼ਨ ਦੇ ਕੇ ਫੇਰ ਕਰਾਂਗੇ ਜੀ।
ਅਸੀਂ ਤਾਂ ਸਿਰਫ ਇੰਨਾ ਪੁੱਛ ਰਹੇ ਹਾਂ ਵੀ ਜਦੋਂ ਗਿਆਰਾਂ ਵਜੇ ਟੋਲ ਚੱਲਿਆ, ਗਿਆਰਾਂ ਵਜੇ ਤੋਂ ਪਹਿਲਾਂ ਤੁਹਾਨੂੰ ਇਹੋ ਜਿਹੀ ਕਿਹੜੀ ਕਾਲ ਜਾਂ ਇਨਫੋਰਮੇਸ਼ਨ ਉਹਨਾਂ ਨੇ ਦਿੱਤੀ ਨੈਸ਼ਨਲ ਅਥਾਰਟੀ ਨੇ ਵੀ ਤੁਸੀਂ ਟੋਲ ਨੂੰ ਚਲਾ ਲਓ? ਅਸੀਂ ਤਾਂ ਉਹ ਪੁੱਛ ਰਹੇ ਹਾਂ, ਅਗਲੀ ਇਨਫੋਰਮੇਸ਼ਨ ਤੁਸੀਂ ਸਾਨੂੰ ਬਾਅਦ ਚ ਦੇ ਦਿਓ।
ਸਰ ਉਹ ਸਾਡੇ ਕੋਲ ਰਿਟਰਨ ਆ, ਦਿਓ ਲਿਆਓ ਜੀ ਦਿਓ।
ਉਹਦੇ 'ਚ ਕੀ ਆ ਉਹ ਸਾਨੂੰ ਦੱਸੋ, ਉਹੀ ਲੋਕਾਂ ਨੂੰ ਵੀ ਕਲੀਅਰ ਕਰੀਏ ਨਾ।
ਨਹੀਂ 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 ਨਹੀਂ, ਲੋਕਾਂ ਨੂੰ ਕਲੀਅਰ ਇਹ ਕਰੋ ਵੀ ਐਨ ਐਚ ਆਈ ਨੇ ਟੈਂਡਰ ਦਿੱਤਾ ਆ ਜਿਹੜਾ ਸਾਨੂੰ ਇੱਥੇ ਚਲਾਉਣ ਵਾਸਤੇ, ਉਹ ਸਾਡੇ ਕੋਲੇ ਪੇਪਰ ਨੇ, ਅਸੀਂ ਤੁਹਾਨੂੰ ਉਹ ਪੇਪਰ।
ਜਿਹੜਾ ਟੈਂਡਰ ਦਾ ਏਰੀਆ ਭਾਜੀ, ਟੈਂਡਰ ਦਾ ਏਰੀਆ ਜਿਹੜਾ ਉਹ ਆਰਫ ਕੇ ਤੋਂ ਪਰਲੇ ਪਾਸੇ ਨਹੀਂ, ਇੱਧਰ ਨੂੰ ਹੀ ਆ।
ਹਾਂਜੀ ਨਹੀਂ ਜੀ, ਆਰਫ ਕੇ ਤੱਕ, ਮਖੂ ਤੋਂ ਆਰਫ ਕੇ ਤੱਕ
ਤੇ ਫਿਰ ਜਿਹੜੇ ਇੱਧਰੋਂ ਵਹੀਕਲ ਆਉਂਦੇ ਉਹਨਾਂ ਤੋਂ ਟੋਲ ਤਾਂ ਲੈਂਦੇ ਹੋ ਤੁਸੀਂ,
ਬਾਈ ਜੀ। ਉਹਨਾਂ ਅੱਗੇ ਦੀ ਜਾਣਾ ਤੇ ਉਹ ਰੋਡ ਤੇ ਟੋਲ ਤਾਂ ਦੇਣਗੇ ਨਾ ਜੀ।
ਤੇ ਫਿਰ ਇੱਧਰੋਂ ਰੋਡ ਜਦੋਂ ਨਹੀਂ ਬਣੀ,
ਜੇ ਉਹਨਾਂ ਨੇ ਉੱਪਰ ਜਾਣਾ ਹੈ ਤਾਂ ਉਹਨਾਂ ਟੋਲ ਤਾਂ ਦੇਣਾ ਹੀ ਹੈ ਜੀ ਉਧਰਲਾ ਉਹਦਾ।
ਨਹੀਂ ਨਹੀਂ ਪਾਲਿਸੀ ਕੀ ਹੈ?
ਸੁਧਾਰੇ ਦੀ ਗੱਲ ਕਰ ਲਓ, ਤੁਸੀਂ
ਸਰ
ਗੁਰਬਚਨ ਜੀ, ਤੁਸੀਂ ਸੁਧਾਰੇ ਵਾਲੇ ਫਲਾਈਓਵਰ ਦੀ ਗੱਲ ਕਰੋ।
ਰੋਡ ਹੀ ਛੱਡ ਦਿਓ, ਤੁਸੀਂ ਸੁਧਾਰੇ ਵਾਲੇ।
ਤੁਸੀਂ ਤੁਸੀਂ ਕਿਹੜੀ ਪਾਲਿਸੀ ਤੇ ਚੱਲ ਰਹੇ ਹੋ ਦੱਸ ਦਿਓ, ਕਲੀਅਰ ਕਰ ਦਿਓ।
ਉਹਦੀ ਨਹੀਂ ਪਾਲਿਸੀ ਕਿਸੇ ਤੇ ਨਹੀਂ ਚੱਲ ਰਹੀ ਜੀ। ਅਸੀਂ ਤਾਂ ਉਹਨਾਂ ਤੋਂ ਟੈਂਡਰ ਲਿਆ ਹੈ, ਉਹ ਟੈਂਡਰ ਉਹਨਾਂ ਨੇ ਸਾਨੂੰ ਜਿਹੜਾ ਦਿੱਤਾ ਆ ਉਹਦੇ ਬਿਹਾਫ ਤੇ ਅਸੀਂ ਅੱਜ ਪਲਾਜ਼ਾ ਸਟਾਰਟ ਕੀਤਾ ਆ। ਉਹ ਐਨ ਐਚ ਆਈ ਵਾਲੇ ਆ ਕੇ ਆਪ ਸਟਾਰਟ ਕਰਵਾ ਕੇ ਫੇਰ ਗਏ ਨੇ। ਉਹਨਾਂ ਨਾਲ ਅਸੀਂ ਗੱਲ ਕਰਨੇ ਵੀ ਆਹ ਪ੍ਰੋਬਲਮ ਪਿੰਡਾਂ ਵਾਲਿਆਂ ਦੀ ਆਈ ਹੈ, ਉਹ ਸਾਨੂੰ ਕੋਈ ਜਵਾਬ ਦਿੰਦੇ ਅਸੀਂ ਤੁਹਾਨੂੰ ਹੁਣੇ ਦੱਸ ਦਿੰਦੇ ਹਾਂ।
ਠੀਕ ਹੈ,
ਮੈਂ ਤੁਹਾਨੂੰ ਤਾਂ ਹੀ ਕਿਹਾ ਸੀਗਾ ਪੰਜ ਮਿੰਟ ਦਿਓ, ਪੰਜ ਮਿੰਟ ਦੇ ਵਿੱਚ ਤੁਹਾਨੂੰ ਬਿਲਕੁਲ ਕਲੀਅਰ ਇਨਫੋਰਮੇਸ਼ਨ ਜੋ ਵੀ ਉਹ ਤੁਹਾਨੂੰ ਦੇ ਦਿੰਦੇ ਆ।
ਕਿਉਂਕਿ ਇਹ ਕਿਉਂਕਿ ਤੁਸੀਂ ਲੋਕਲ ਜੇ ਸਾਰੇ, ਕਲੀਅਰ ਤਾਂ ਕਰਨਾ ਜ਼ਰੂਰੀ ਹੈ ਨਾ।
ਚਲੋ ਤੁਸੀਂ ਪੰਜ ਮਿੰਟ ਗੱਲ ਕਰ ਲਓ, ਅਸੀਂ ਕਲੀਅਰ।
ਉਹ ਜੇ ਉਹਨਾਂ ਨੇ ਚਲਵਾਉਣਾ ਹੋਏਗਾ ਉਹ ਦੱਸ ਦੇਣਗੇ, ਨਹੀਂ ਚਲਾਉਣਾ ਹੋਏਗਾ ਤੇ ਸਾਡਾ ਤਾਂ ਹੈਗਾ ਅਸੀਂ ਤਾਂ ਜਿਸ ਦਿਨ ਤੋਂ ਸਟਾਰਟ ਕਰਾਂਗੇ ਅਸੀਂ ਉਸ ਦਿਨ ਤੋਂ ਸਟਾਰਟ ਕਰਨਾ ਜੀ।
ਨਹੀਂ ਨਹੀਂ ਠੀਕ ਹੈ, ਸਾਡਾ ਸਾਡਾ ਵੀ ਮਕਸਦ ਇਹ ਆ ਵੀ ਲੋਕਾਂ ਨੂੰ ਕਲੀਅਰ ਹੋ ਜੇ, ਇਹ ਰੌਲਾ ਨਾ ਪਵੇ।
ਸਾਨੂੰ ਮੈਂ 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 ਮੇਰੀ ਗੱਲ ਸੁਣੋ ਜੀ, ਇਦਾਂ ਆ ਕਿ ਜੇ ਕੋਈ ਵੀਰ ਭਰਾ ਆਏ ਨੇ, ਇਹਨਾਂ ਨਾਲ ਕਿਸੇ ਨੇ ਕੋਈ ਮਿਸਬਿਹੇਵ ਕੀਤਾ,
ਨਹੀਂ ਜੀ ਨਹੀਂ, ਕਿਉਂ ਕਰਾਂਗੇ
ਨਹੀਂ, ਉਵੇਂ ਨਹੀਂ ਕੋਈ ਨਹੀਂ।
ਕਿਸੇ ਨੇ ਤੁਹਾਨੂੰ ਕੋਈ ਗਲਤ ਬੋਲਿਆ?
ਆਪਾਂ, ਕਰਨਾ ਕਿਉਂ ਹੈ?
ਗੱਲ ਇਹ ਆ, ਜਿੰਨਾ ਚਿਰ ਸਾਡੇ ਕੋਲੇ ਸਹੀ ਇਨਫੋਰਮੇਸ਼ਨ ਨਹੀਂ ਗਈ, ਉਨੀ ਦੇਰ ਤੱਕ ਅਸੀਂ ਤੁਹਾਨੂੰ ਕਿਉਂ ਕੁਝ ਗਲਤ ਦੱਸ ਦਈਏ?
ਪਹਿਲਾਂ ਤੁਸੀਂ ਇਨਫੋਰਮੇਸ਼ਨ ਲੈ ਕੇ ਇੱਥੇ ਆਉਂਦੇ ਜਨਾਬ, ਅੱਜ ਸਵਾਲਾਂ ਦੇ ਜਵਾਬ ਤੁਸੀਂ
ਤੁਹਾਨੂੰ ਤਾਂ ਹੀ ਕਿਹਾ। ਉਹ ਬਾਈ ਜੀ, ਇਨਫੋਰਮੇਸ਼ਨ ਵੇਖੋ, ਮੇਰੀ ਗੱਲ ਸੁਣੋ ਜੀ, ਸਰ ਜੀ, ਇਨਫੋਰਮੇਸ਼ਨ ਹੈਗੀ ਆ, ਉਹ ਤਾਂ ਮੈਂ ਤੁਹਾਨੂੰ ਦੇ ਰਿਹਾ। ਜਿਹੜੀ ਇਨਫੋਰਮੇਸ਼ਨ ਸਾਡੇ ਕੋਲੇ ਆ, ਉਹ ਦੇਖੋ ਪਏ ਕਾਗਜ਼ ਪਏ ਨੇ ਸਾਰੇ ਸਾਡੇ ਕੋਲੇ। ਜਾਂ ਤਾਂ ਹੋਵੇ ਨਾ ਵੀ ਸਾਡੇ ਕੋਲ ਅਸੀਂ ਬਿਨਾਂ ਕਿਸੇ ਤੋਂ ਇਹ ਗੁੰਡਾ ਟੈਕਸ ਥੋੜੀ ਲਾਤਾ।
ਪਰ ਮੈਂ ਨਹੀਂ ਇਹ ਅੱਜ ਤੱਕ ਗਾਈਡਲਾਈਨ ਵੇਖੀ ਵੀ ਫਾਟਕ ਤੋਂ
ਤੇ ਸੁਧਾਰੇ ਵਾਲਾ ਫਾਟਕ ਤਾਂ ਹਜੇ ਬਣਿਆ ਨਹੀਂ।
ਬਾਈ ਜੀ, ਉਹ ਉਹ ਦੇਖੋ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਉਹੀ ਕਹਿ ਰਿਹਾ ਵੀ ਐਨ ਐਚ ਆਈ ਨਾਲ ਮੈਨੂੰ ਗੱਲ ਕਰ ਲੈਣ ਦਿਓ, ਕਰਕੇ ਤੇ ਤੁਹਾਨੂੰ ਸਹੀ ਇਨਫੋਰਮੇਸ਼ਨ ਦੇ ਦਿੰਦੇ ਵੀ ਉਹ ਕੀ ਕਹਿੰਦੇ ਆ, ਅਸੀਂ ਨਹੀਂ ਚਲਾਉਣਾ ਜਾਂ ਚਲਾਉਣਾ ਆ, ਉਹ ਤੁਹਾਨੂੰ ਪੰਜਾਂ ਮਿੰਟਾਂ ਦੇ ਵਿੱਚ ਕਲੀਅਰ ਹੋ ਜਾਏਗਾ ਜੀ।
ਬਿਨਾ ਫਾਟਕ ਤੋਂ ਬਿਨਾ ਆਪਾਂ ਬਣਾ ਦਈਏ। ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ
ਤੁਸੀਂ ਪੰਜ ਮਿੰਟ ਵੀ ਦਿਓ ਨਾ।
ਕਲੀਅਰ ਕਰਕੇ ਦੁਬਾਰਾ ਤੁਹਾਡੇ ਉਸ ਤੇ ਆਪਾਂ ਗੱਲ ਕਰਦੇ
ਬਿਲਕੁਲ ਬਿਲਕੁਲ।
ਹਾਂ, ਕੋਈ ਗੱਲ ਨਹੀਂ, ਕਰ ਲੈਂਦੇ ਆ।
ਜਿਹੜੀ ਤਸਵੀਰ ਆ ਇਹ ਫਿਰੋਜ਼ਪੁਰ।
ਇੱਕ ਸੈਕਿੰਡ, ਇੱਕ ਸੈਕਿੰਡ, ਇਨਕੀ ਬਾਈ ਲੈ ਲਓ।
ਜੀ ਜੀ ਬੋਲੋ ਸਰ, ਬੋਲੋ
ਜਿਹੜਾ ਇਹ ਟੋਲ ਹੈ, ਅਸੀਂ ਜੋ ਟੋਲ ਚਾਲੂ ਕੀਤਾ, ਸਾਡਾ ਕੰਮ ਹੈ ਕਲੈਕਸ਼ਨ ਏਜੰਸੀ ਦਾ और ਜਿਹੜਾ ये रोड का काम है, वो आंदा मेंटेनेंस के अंडर में आता है।
ਜੀ।
जो भी ये मेंटेनेंस टीम है, यहाँ पे सीगल है, जो भी रोड का अ, काम के रिगार्डिंग है, वो मेंटेनेंस। ਸਾਡਾ काम खाली एन एच आई ने, हमारा काम है कलेक्शन एजेंसी का। जरा जो भी
ਇਲੈਕਸ਼ਨ ਵੀਰੇ ਰੋਡ ਤੋਂ ਪਹਿਲਾਂ ਤੁਸੀਂ ਕਰ ਸਕਦੇ ਹੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸਾਡੇ ਕੋਲ अथॉरिटी लेटर है, आप जूम करके देख सकते हो,
ਕੀ ਲਿਖਿਆ ਇਹਦੇ 'ਚ?
ਬੋਲ ਕੇ ਦੱਸ
पढ़ो ਤੁਸੀਂ।
ਤੁਸੀਂ ਪੜ੍ਹ ਕੇ ਦੱਸੋ ਨਾ ਸਾਨੂੰ ਕੀ
ਦਿਓ, ਬੋਲ ਕੇ ਦੱਸ
अच्छा, तीस तारीख का है हमारे पास ये, अपना द्वारका से अपना पी आई लुधियाना पड़ता है इसका, उसके थ्रू हमें लेटर दे रखा है।
ਲਿਖਿਆ।
In reference to the subject in initiate the collection of user fee Africa toll plaza at twenty three plus eight hundred on Makhu design channel chainage zero zero two Africa design chainage two four point six zero section in the state of Punjab be Punjab be concerned and तीस अप्रैल दो हज़ार पच्चीस eight eight hours. In the regards, Mister Vikrant Bishnoi has been appointed to the collection agency. Therefore, it requested to kindly direct the concerned official to provide police protection assistance to Africa toll plaza so they maintain law and order situation for the two and one of the plaza during commencement and initial phase of the toll collector so agency. In view of above support from administration.
Short में आप चाहे बता दो,
Short में यही हैगा कि हमारे ਸਾਡੇ ਕੋਲ अथॉरिटी लेटर हैगा।
आपके पास अथॉरिटी लेटर है कि आप कलेक्शन कैश कर
ਤੁਹਾਡੇ ਤੁਹਾਡੇ ਕੋਲੇ ਮਖੂ ਤੋਂ
हाँ जी, हाँ जी, ਸਾਡੇ ਕੋਲ
सकते हो। ये तो नहीं ना है कि रोड इनकम्प्लीट है और पहले ही कैश कलेक्शन हम इकट्ठी करनी शुरू कर दें।
उसके रिगार्डिंग हमारा कोई लुकआउट नहीं है। हमारा जो है पी आई यू का लेवल, पी आई के लेवल, पी आई यू लेवल पे है।
फिर ठेकेदार को बुलाओ ना।
जरा अब आप आप कंस्ट्रक्शन के रिगार्डिंग, रोड के रिगार्डिंग जो आप चाहते हो, वो मेंटेनेंस टीम है, उसके लिए आप पी आई यू लुधियाना पड़ता है, वहाँ जाके क्वेरी निकाल सकते हो।
लोगों को प्रॉब्लम ये आएगी, टोल की प्रॉब्लम आएगी लोगों को, लोगों को टोल से प्रॉब्लम है, सड़क से नहीं है।
हाँ, तो ਸਾਡਾ काम सड़क वाला नहीं है, हमारा कलेक्शन का काम हैगा।
अरे फिर सर आपकी गाइडलाइन में यह लिखा है कि इनकम्प्लीट के बिना आप टोल ले सकते हो, लिखा है। आपको तीस तक बोल दिया कि तीस के बाद आप लेना शुरू कर सकते हो, एक मई को चाहे कर दो चाहे तीस को कर दो, लेकिन ये तो नहीं ना इसमें लिखा कि इनकम्प्लीट में आप कर सकते हो। लेकिन इनकम्प्लीट अगर है तो वो तो ठेकेदार की गलती है ना, उनसे बात तो करो ना आप।
रोड कंप्लीट नहीं है, आप कैसे ले सकते हो? रोड तो कंप्लीट नहीं है।
नहीं, अगर रोड इनकम्प्लीट आपके पास उसका कुछ है, गाइडलाइन है आपके पास?
तो यार, आप पैसे इकट्ठे कर रहे हो, हमारे पास गाइडलाइन क्यों होगी?
किसकी सर रोड की गाइडलाइन क्या बता रहा है? रोड टूटी पड़ी है
नहीं नहीं ਸਾਡੇ ਕੋਲ तो हैगा, टूटी पड़ी, ਤੁਸੀਂ प्रूफ लेके आओ, सारा कुछ लेके आओ, अ, पूरा अपना जो भी हैगा तो लोकल वाला सारा
कि क्या
ਕੀ ਪ੍ਰੂਫ ਚਾਹੀਦਾ ਹੈ?
कुछ बता दो।
ਕੀ ਪ੍ਰੂਫ ਚਾਹੀਦਾ ਤੈਨੂੰ?
क्या प्रूफ चाहिए, क्या प्रूफ?
ਐਚ ਆਈ ਕੋ ਕਰਨੇ
ਟੋਲ ਹੀ ਨਹੀਂ ਬਣਿਆ।
पुल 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 है, एक पुल है, एक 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 पुल है, वो कंप्लीट नहीं है, पुल एक कंप्लीट नहीं है।
ਸੁਧਾਰਾ ਪੁਲ ਕੰਪਲੀਟ ਕਰ ਲਿਆ। ਆਪਦੇ ਕੋਲ ਹੀ ਬ੍ਰਦਰ, ਤੁਹਾਡੇ ਕੋਲ ਹੀ ਇਨਫੋਰਮੇਸ਼ਨ ਵੀ ਕੰਪਲੀਟ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਕਿ ਅ, ਵੱਖ-ਵੱਖ ਏਜੰਸੀਆਂ ਹੁੰਦੀਆਂ ਨੇ, ਜਿਨ੍ਹਾਂ ਏਜੰਸੀਆਂ ਦੇ ਕੋਲੇ ਇਹ ਕੰਮ ਹੁੰਦਾ ਹੈ, ਕਿਉਂਕਿ ਇੱਕ ਏਜੰਸੀ ਟੋਲ ਪਲਾਜ਼ੇ ਦੀ ਹੁੰਦੀ ਆ, ਇੱਕ ਏਜੰਸੀ ਇਹਨਾਂ ਦੀ ਅ, ਰੋਡ ਵਾਲੀ ਹੁੰਦੀ ਆ। ਵੱਖ-ਵੱਖ ਏਜੰਸੀਆਂ ਜਿਹੜੀਆਂ ਇਹਨਾਂ ਦੀਆਂ ਹੋ ਸਕਦੀਆਂ ਨੇ, ਲੇਕਿਨ ਇਹਨਾਂ ਦੀ ਏਜੰਸੀ ਨੂੰ ਚਾਹੇ ਕਿ ਤੀਹ ਤਰੀਕ ਤੋਂ ਬਾਅਦ ਕਿਹਾ ਗਿਆ ਹੈ ਕਿ ਤੁਸੀਂ ਟੋਲ ਚਾਲੂ ਕਰ ਸਕਦੇ ਹੋ, ਲੇਕਿਨ ਇਸ ਦਾ ਮਤਲਬ ਦੂਜੇ ਪਾਸੇ ਅ, ਕਿ ਇਸ ਦੀ ਕੰਪਲੀਟ ਕੰਪਲੀਟ ਜਿਹੜੀ ਜਾਣਕਾਰੀ ਆ, ਕਿ ਉਹ ਕੰਪਲੀਟ ਜਾਣਕਾਰੀ ਉੱਪਰ ਦਿੱਤੀ ਗਈ ਆ, ਕਿ ਉੱਪਰ ਜਾਣਕਾਰੀ ਦੇ ਕੇ ਉਸ ਤੋਂ ਬਾਅਦ ਟੋਲ ਨੂੰ ਚਾਲੂ ਕੀਤਾ ਗਿਆ ਜਾਂ ਫਿਰ ਵੈਸੇ ਹੀ ਚਾਲੂ ਕਰ ਦਿੱਤਾ ਗਿਆ। ਠੀਕ ਹੈ, ਇਹਨਾਂ ਨੇ ਜੋ ਕਿਹਾ ਕਿ ਇਹਨਾਂ ਦੇ ਮੁਤਾਬਕ ਇਹ ਟੋਲ ਚੱਲਣਾ ਸੀ, ਕਿ ਇਹ ਟੋਲ ਇਹਨਾਂ ਦੇ ਵੱਲੋਂ ਚਲਾ ਦਿੱਤਾ ਗਿਆ, ਇਹ ਗੱਲ ਠੀਕ ਆ, ਇਹਨਾਂ ਨੇ ਜੋ ਆਪਦੀਆਂ ਅਥਾਰਟੀਜ਼ ਦਿਖਾਈਆਂ ਨੇ, ਪਰ ਰੋਡ ਇਨਕੰਪਲੀਟ ਤੇ ਵੀ ਰੋਡ ਨੂੰ ਚਲਾਉਣਾ ਕਿਤੇ ਨਾ ਕਿਤੇ ਇਹ ਵੀ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਤਸਵੀਰ ਆਉਂਦੀ ਆ। ਫਿਲਹਾਲ ਦੀ ਘੜੀ ਕੁਝ ਕੁ ਜਾਣਕਾਰੀ ਟੋਲ ਪਲਾਜ਼ੇ ਵਾਲਿਆਂ ਨੇ ਸਾਨੂੰ ਦਿੱਤੀ ਆ, ਲੇਕਿਨ ਇਸ ਤੋਂ ਬਾਅਦ ਅਗਲੀ ਜਾਣਕਾਰੀ ਜਿਹੜੀ ਆ, ਉਹ ਕਹਿੰਦੇ ਅਸੀਂ ਹਾਇਰ ਜਿਹੜੀ ਇਹਨਾਂ ਦੀ ਅਥਾਰਟੀ ਆ ਉਹਨਾਂ ਦੇ ਨਾਲ ਗੱਲ ਕਰਕੇ ਉਹ ਜਾਣਕਾਰੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖਦੇ ਹਾਂ ਹੁਣ ਕੀ ਕੁਝ ਜਾਣਕਾਰੀ ਇਸ ਤੋਂ ਬਾਅਦ ਅੱਗੇ ਸਾਂਝੀ ਕੀਤੀ ਜਾਵੇਗੀ।